ਹਾਂਜੀ, ਸਤਿ ਸ਼੍ਰੀ ਅਕਾਲ ਜੀ। Punnada Collection Gurne Kalan Mansa ਦੇ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣੇ ਸੂਟ ਲੈ ਕੇ ਹਾਜ਼ਰ ਹੋਏ ਆ। ਉਮੀਦ ਆ ਤੁਹਾਨੂੰ ਸਾਰੇ ਸੂਟ ਬਹੁਤ ਪਸੰਦ ਆਉਣਗੇ। ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਤੁਸੀਂ ਜਲਦੀ ਤੋਂ ਜਲਦੀ ਦੇਖ ਸਕੋ ਤੇ ਸੋਹਣੇ ਸੋਹਣੇ ਸੂਟ ਜਲਦੀ ਬਾਏ ਕਰ ਸਕੋ। ਸੋ ਜਿਹੜਾ ਪਹਿਲਾ ਸੂਟ ਆਪਾਂ ਲੈ ਕੇ ਹਾਜ਼ਰ ਹੋਏ ਆ, ਇਹ ਖਾਦੀ ਕਾਟਨ ਦਾ ਸੂਟ ਰਹੇਗਾ ਜੀ। ਸਕਿਨ ਕਲਰ ਦਾ ਸੂਟ ਹੈ ਇਹ। ਉੱਪਰ ਜਿਹੜੇ ਫਲਾਵਰ ਨੇ, ਇਹ ਮਹਿਰੂਨ ਕਲਰ ਦੇ ਫਲਾਵਰ ਦਿੱਤੇ ਗਏ ਆ। ਇਹ ਆਰੀ ਦਾ ਵਰਕ ਹੈ ਜੀ। ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਫਲਾਵਰ ਨੂੰ। ਆਰੀ ਦਾ ਵਰਕ ਹੈ ਜੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫਲਾਵਰ ਦਿੱਤਾ ਗਿਆ ਹੈਗਾ। ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇੱਕੋ ਹੀ ਕਲਰ ਦੇ ਇਹ ਜਿਹੜਾ ਥ੍ਰੈਡ ਹੈ ਯੂਜ਼ ਕੀਤਾ ਗਿਆ ਹੈਗਾ, ਸਕਿਨ ਕਲਰ ਤੇ ਮੈਰੂਨ ਕਲਰ ਦਾ। ਇਹ ਸ਼ਰਟ ਦੇ ਫਰੰਟ ਤੇ ਸਾਰੇ ਫਲਾਵਰ ਰਹਿਣਗੇ ਜੀ। ਸ਼ਰਟ ਦੇ ਫਰੰਟ ਤੇ ਫਲਾਵਰ ਸਾਰੇ ਰਹਿ ਕੇ ਜਿਹੜੇ ਦੋ ਫਲਾਵਰ ਨੇ ਉਹ ਘੇਰੇ ਤੇ ਆ ਜਾਣਗੇ। ਘੇਰਾ ਤੁਸੀਂ ਜੇ ਵੱਡਾ ਹੁੰਦਾਗਾ ਤਾਂ ਉਹਨੂੰ ਏ ਸ਼ੇਪ ਰੈਡੀ ਕਰ ਸਕਦੇ ਹੋਗੇ। ਘੇਰਾ ਇੱਕੀ ਤੋਂ ਬਾਈ ਇੰਚ ਰੈਡੀ ਹੋਵੇਗਾ ਜੀ ਇਸ ਦਾ। ਤੇ ਇਹ ਸੇਮ ਹੀ ਜਿਹੜੇ ਫਲਾਵਰ ਨੇਗੇ ਉਹ ਸਲੀਵਸ ਤੇ ਰਹਿਣਗੇ ਜੀ। ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਬਹੁਤ ਸੋਹਣੀ ਆ। ਆਰੀ ਵਰਕ ਦਾ ਜਿਹੜਾ ਕੰਮ ਹੋਇਆ ਹੋਇਆ ਜੀ ਇਹਦੇ ਉੱਤੇ। ਇਹ ਸੂਟ ਦਾ ਰੇਟ ਰਹੇਗਾ ਜੀ ਗਿਆਰਾਂ ਸੌ ਰੁਪਏ। ਅਗਲਾ ਜਿਹੜਾ ਸੂਟ ਹੈ ਜੀ, ਇਹ ਸਲਬ ਪਸ਼ਮੀਨਾ ਬੋਲਦੇ ਆ ਇਹਨੂੰ। ਪਲੇਨ ਨਹੀਂ ਹੈਗਾ, ਥੋੜਾ ਜਿਹਾ ਟੱਚ ਹੈ ਜੀ ਡਾਰਕ ਲਾਈਟ ਦਾ। ਸਟੱਫ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਸੈਲਫ ਪ੍ਰਿੰਟ ਟਾਈਪ ਸਲਬ ਪਸ਼ਮੀਨਾ ਜੀ ਇਹ। ਬਹੁਤ ਸੌਫਟ ਸਟੱਫ ਹੈਗਾ ਇਹ। ਕੋਈ ਬੁਰ ਦੀ ਮਤਲਬ ਸ਼ਿਕਾਇਤ ਨਹੀਂ ਆਉਂਦੀ ਇਹਦੇ ਤੇ। ਇਹਦੇ ਉੱਪਰ ਮਿਰਰ ਦਾ ਵਰਕ ਕੀਤਾ ਗਿਆ ਜੀ, ਇਹ ਗਲੇ ਦਾ ਵਰਕ ਹੈ। ਵੀ ਸ਼ੇਪ ਦਾ ਗਲਾ ਜਿਹੜਾ ਉਹ ਰੈਡੀ ਹੋਵੇਗਾ। ਮਿਰਰ ਦਾ ਵਰਕ ਕੀਤਾ ਗਿਆ ਹੈਗਾ। ਇਹ ਘੇਰਾ ਰੈਡੀ ਕੀਤਾ ਗਿਆ ਜੀ। ਘੇਰਾ ਵੀਹ ਤੋਂ ਇੱਕੀ ਇੰਚ ਤੁਸੀਂ ਰੈਡੀ ਕਰ ਸਕਦੇ ਹੋਗੇ। ਸਕਿਨ ਕਲਰ ਦਾ ਥ੍ਰੈਡ ਯੂਜ਼ ਕੀਤਾ ਗਿਆ ਹੈਗਾ। ਇੱਥੇ ਤੁਸੀਂ ਜਰੀ ਦਾ ਜਿਹੜਾ ਵਰਕ ਉਹ ਵੀ ਕਰਵਾ ਸਕਦੇ ਹੋ। ਮਿਰਰ ਦਾ ਵਰਕ ਦਿੱਤਾ ਗਿਆ ਹੈਗਾ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ ਨੇੜੇ ਤੋਂ ਤੁਸੀਂ। ਤੇ ਇਹ ਘੇਰੇ ਤੇ ਦੋ ਫਲਾਰ ਦਿੱਤੇ ਗਏ ਨੇ। ਦੋਵੇਂ ਫਲਾਰ ਘੇਰੇ ਤੇ ਆਉਣਗੇ ਜੀ।
ਬਹੁਤ ਸੋਹਣਾ ਸੂਟ ਰੈਡੀ ਹੋਵੇਗਾ ਇਹ। ਇਹਦੇ ਨਾਲ ਤੁਸੀਂ ਟਾਈ ਡਾਈ ਦਾ ਦੁਪੱਟਾ ਵੀ ਰੈਡੀ ਕਰ ਸਕਦੇ ਹੋ ਤੇ ਪਲੇਨ ਦੁਪੱਟਾ ਲੈ ਕੇ ਐਵੇਂ ਦੀ ਗ੍ਰੀਨ ਕਲਰ ਦੀ ਜਿਹੜੀ ਲੇਸ ਆ ਉਹ ਫਿਨਿਸ਼ਿੰਗ ਨਾਲ ਲੱਗ ਜੇਗੀ। ਬਹੁਤ ਸੋਹਣਾ ਸੂਟ ਰੈਡੀ ਹੋਵੇਗਾ ਇਹ। ਤੇ ਇਹ ਇਹਦੇ ਸਲੀਵਸ ਦਾ ਵਰਕ ਹੈ ਜੀ। ਮਿਰਰ ਦਾ ਵਰਕ ਦਿੱਤਾ ਗਿਆ ਸਲੀਵਸ ਤੇ ਵੀ। ਬਹੁਤ ਸਿੰਪਲ ਸੋਬਰ ਜਿਹਾ ਸੂਟ ਹੈ ਇਹ ਰੈਡੀ ਹੋਇਆਗਾ। ਡਾਰਕ ਪਰਪਲ ਕਲਰ ਦਾ ਸੂਟ ਹੈ ਜੀ ਇਹ। ਸਲਬ ਪਸ਼ਮੀਨਾ ਬੋਲਦੇ ਆ ਜੀ ਇਹਨੂੰ। ਜਿਵੇਂ ਖਾਦੀ ਦਾ ਸਟੱਫ ਹੁੰਦਾ, ਉਸ ਵੇ ਦਾ ਇਹ ਜਿਹੜਾ ਸਟੱਫ ਹੈਗਾ। ਇਸ ਸੂਟ ਦਾ ਰੇਟ ਰਹੇਗਾ ਜੀ ਬਾਰਾਂ ਸੌ ਰੁਪਏ ਵਿਦ ਸ਼ਿਪਿੰਗ। ਸਾਰੇ ਸੂਟਾਂ ਦੀ ਜਿਹੜੀ ਸ਼ਿਪਿੰਗ ਹੈ, ਕਿਸੇ ਦੀ ਵੀ ਐਕਸਟਰਾ ਨਹੀਂ ਲਈ ਜਾਏਗੀ। ਅੱਗੇ ਹੈ ਜਿਹੜਾ ਸਾਡੇ ਕੋਲੇ ਸੂਟ ਹੈ, ਇਹ ਮਸਟਰਡ ਕਲਰ ਦਾ ਸੂਟ ਰੈਡੀ ਹੈ ਜੀ। ਫੁਲਕਾਰੀ ਦਾ ਨਿਊ ਵਰਕ ਲੈ ਕੇ ਹਾਜ਼ਰ ਹੋਏ ਆ। ਬਹੁਤ ਸੋਹਣਾ ਟਾਂਕਾ ਯੂਜ਼ ਕੀਤਾ ਗਿਆਗਾ। ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰੋ। ਫੁਲਕਾਰੀ ਦਾ ਸੂਟ ਰੈਡੀ ਕੀਤਾ ਗਿਆ ਜੀ ਇਹ। ਸਰਦੀਆਂ ਦਾ ਸਟੱਫ ਆ ਜੀ, ਲਾਈਨਿੰਗ ਲੱਗ ਕੇ ਬਣੇਗਾ ਇਹ ਸੂਟ। ਗਲਾਸ ਸਿਲਕ ਬੋਲਦੇ ਆ ਇਹਨੂੰ। ਇਹ ਘੇਰੇ ਦਾ ਵਰਕ ਆ। ਘੇਰਾ ਵੀਹ ਤੋਂ ਬਾਈ ਇੰਚ ਰੈਡੀ ਕਰਵਾ ਸਕਦੇ ਹੋ ਤੁਸੀਂ। ਇਹਦੇ ਨਾਲ ਤੁਸੀਂ ਜਿਵੇਂ ਫੁਲਕਾਰੀ ਵਗੈਰਾ ਵੀ ਯੂਜ਼ ਕਰ ਸਕਦੇ ਹੋਗੇ, ਨਾਲ ਵੀਅਰ ਕੀਤੀ ਜਾ ਸਕਦੀ ਹੈ ਮਸਟਰਡ ਸੂਟ ਨਾਲ। ਇਹ ਇਹਦਾ ਸਲੀਵਸ ਦਾ ਵਰਕ ਰਹੇਗਾ ਜੀ। ਲੇਸ ਵਗੈਰਾ ਦੀ ਫਿਨਿਸ਼ਿੰਗ ਦੇ ਕੇ ਬਹੁਤ ਸੋਹਣਾ ਸੂਟ ਰੈਡੀ ਹੋਵੇਗਾ। ਲਾਈਨਿੰਗ ਵਾਲਾ ਸੂਟ ਰੈਡੀ ਹੋਵੇਗਾ ਜੀ ਇਹ। ਤੇ ਇਹ ਇਹਦੀਆਂ ਸਲੀਵਸ ਦਾ ਵਰਕ ਰਹੇਗਾ ਜੀ, ਸੌਰੀ, ਬਾਟਮ ਦਾ ਵਰਕ ਰਹੇਗਾ। ਇਹ ਬਾਟਮ ਦਾ ਵਰਕ ਆ, ਸਲੀਵਸ ਦਾ ਵਰਕ ਆ, ਘੇਰੇ ਦਾ ਵਰਕ ਦਿੱਤਾ ਗਿਆ ਜੀ ਇਹ ਤੇ। ਇਸ ਸੂਟ ਦਾ ਰੇਟ ਆ ਜਿਹੜਾ ਸਾਢੇ ਨੌ ਸੌ ਰੁਪਏ ਹੈ ਜੀ। ਸਾਢੇ ਨੌ ਸੌ ਸੂਟ ਦਾ ਰੇਟ ਰਹੇਗਾ ਵਿਦ ਸ਼ਿਪਿੰਗ। ਬਹੁਤ ਸੋਹਣਾ, ਤੁਸੀਂ ਮਤਲਬ ਵਰਕ ਨੇੜੇ ਤੋਂ ਦੁਬਾਰਾ ਚੈੱਕ ਕਰ ਸਕਦੇ ਹੋਗੇ। ਜ਼ੀਰੋ ਟਾਂਕੇ ਦਾ ਬਹੁਤ ਸੋਹਣਾ ਵਰਕ ਹੈ। ਕੋਈ ਮਤਲਬ ਧੋ ਕੇ ਕੋਈ ਕੰਪਲੇਨ ਨਹੀਂ ਆਉਂਦੀ, ਪੱਟਿਆ ਵਗੈਰਾ ਨਹੀਂ ਜਾਂਦਾ। ਮਸਟਰਡ ਕਲਰ ਦਾ ਸੂਟ ਰੈਡੀ ਹੈ ਜੀ ਇਹ। ਸਲੀਵਸ ਦਾ ਵਰਕ ਵੀ ਹੈ ਤੇ ਬਾਟਮ ਦਾ ਵਰਕ ਹੈ, ਘੇਰੇ ਦਾ ਵਰਕ ਹੈ ਜੀ। ਇਹ ਸੂਟ ਦਾ ਰੇਟ ਰਹੇਗਾ ਸਾਢੇ ਨੌ ਸੌ ਰੁਪਏ। ਨੈਕਸਟ ਹੈ ਜੀ ਫੁਲਕਾਰੀ ਦਾ, ਉਸ ਤੋਂ ਅਲੱਗ ਡਿਜ਼ਾਈਨ ਰੈਡੀ ਆ ਜਿਹੜਾ ਆਪਾਂ ਸ਼ੋਅ ਕੀਤਾ ਪਹਿਲਾਂ। ਇਹ ਸੈਮੀ ਕਰੇਪ ਦਾ ਸਟੱਫ ਹੈ ਜੀ, ਜਿਹੜਾ ਕੱਪੜਾ ਤੁਸੀਂ ਚੈੱਕ ਕਰ ਸਕਦੇ ਹੋ। ਸੈਮੀ ਕਰੇਪ ਆ, ਸ਼ਾਈਨਿੰਗ ਬਹੁਤ ਸੋਹਣੀ ਹੈ ਇਹਦੇ ਵਿੱਚ। ਇਹਦੀ ਕੋਈ ਕੰਪਲੇਨ ਨਹੀਂ ਆਉਂਦੀ, ਕੋਈ ਛਿਜਦਾ ਵਗੈਰਾ ਨਹੀਂ ਹੈਗਾ ਜੀ ਇਹ ਜਿਹੜਾ ਸਟੱਫ ਹੈਗਾ। ਇਹ ਫੁਲਕਾਰੀ ਦਾ ਸੂਟ ਆਪਾਂ ਪਹਿਲਾਂ ਵੀ ਬਰਬਰੀ ਦੇ ਸੂਟ ਸ਼ੋਅ ਕੀਤਾ ਸੀ, ਇਹੀ ਸੇਮ ਡਿਜ਼ਾਈਨ। ਸ਼ਰਟ ਦੇ ਫਰੰਟ ਤੇ ਨਿੱਕੀ ਨਿੱਕੀ ਸਟਾਰ ਟਾਈਪ ਬੂਟੀ ਦਿੱਤੀ ਗਈ ਆ ਤੇ ਘੇਰੇ ਦਾ ਵਰਕ ਦਿੱਤਾ ਗਿਆ ਜੀ।
ਘੇਰੇ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਸਾਰੇ ਹੀ ਵਰਕ ਦੀ ਬਹੁਤ ਸੋਹਣੀ ਹੋਵੇਗੀ। ਕਲਰ ਕੰਬੀਨੇਸ਼ਨ ਦੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਬਹੁਤ ਸੋਹਣਾ ਜਿਹੜਾ ਕਲਰ ਕੰਬੀਨੇਸ਼ਨ ਆ। ਤੇ ਇਹ ਇਹਦੇ ਸਲੀਵਸ ਦਾ ਵਰਕ ਹੈ ਜੀ। ਔਰੇਂਜ ਕਲਰ ਦੀ ਸ਼ਰਟ ਹੈ, ਇਹ ਸਲੀਵਸ ਦਾ ਵਰਕ ਆ। ਤੇ ਇਹਦੇ ਨਾਲ ਆਫ ਵਾਈਟ ਹੈ ਜਿਹੜੀ ਉਹ ਸਲਵਾਰ ਰੈਡੀ ਕੀਤੀ ਹੈ। ਵਰਕ ਚੈੱਕ ਕਰ ਸਕਦੇ ਹੋ ਤੁਸੀਂ ਨੇੜੇ ਤੋਂ। ਸ਼ਾਈਨਿੰਗ ਬਹੁਤ ਸੋਹਣੀ ਹੈ ਸਟੱਫ ਦੇ ਵਿੱਚ। ਬਹੁਤ ਸੌਫਟ ਜਿਹੜਾ ਫੈਬਰਿਕ ਯੂਜ਼ ਕੀਤਾ ਗਿਆ ਹੈਗਾ। ਘੇਰੇ ਦਾ ਵਰਕ ਰਹੇਗਾ, ਸਲੀਵਸ ਦਾ ਤੇ ਇੱਥੇ ਬਾਟਮ ਦਾ ਵਰਕ ਰਹੇਗਾ ਜੀ। ਆਫ ਵਾਈਟ ਕਲਰ ਹੈ ਇਹ ਬਾਟਮ ਦਾ ਜਿਹੜਾ। ਔਰੇਂਜ ਦੇ ਨਾਲ ਆਫ ਵਾਈਟ ਦਾ ਸੂਟ ਆ ਜਿਹੜੇ ਇਹ ਰੈਡੀ ਕੀਤਾ ਗਿਆ ਹੈਗਾ। ਇਹ ਆਪਣੇ ਕੋਲ ਹੋਰ ਸੂਟ ਵੀ ਰੈਡੀ ਨੇਗੇ। ਇਸ ਸੂਟ ਦਾ ਰੇਟ ਰਹੇਗਾ ਜੀ ਤੇਰਾਂ ਸੌ ਰੁਪਏ। ਸੈਮੀ ਕਰੇਪ ਯੂਜ਼ ਕੀਤੀ ਗਈ ਹੈਗੀ। ਕੋਈ ਵੀ ਕੰਪਲੇਨ ਨਹੀਂ ਆਏਗੀ ਇਸ ਵਰਕ ਦੇ ਵਿੱਚ। ਵਿਦ ਸ਼ਿਪਿੰਗ ਤੇਰਾਂ ਸੌ ਰੁਪਏ ਇਸ ਸੂਟ ਦਾ ਰੇਟ ਰਹੇਗਾ ਜੀ। ਨੈਕਸਟ ਜਿਹੜਾ ਸੂਟ ਹੈ ਜੀ, ਇਹ ਜਾਰਜੱਟ ਤੇ ਆ। ਬਹੁਤ ਸੌਫਟ ਸਟੱਫ ਆ ਜਾਰਜੱਟ ਦਾ। ਕੋਈ ਕੰਪਲੇਨ ਨਹੀਂ ਹੈਗੀ, ਮਤਲਬ ਐਵੇਂ ਚੁੱਭਦਾ ਵਗੈਰਾ ਨਹੀਂ ਹੈਗਾ। ਲਾਈਨਿੰਗ ਲੱਗ ਕੇ ਸੂਟ ਆ ਜਿਹੜਾ ਉਹ ਰੈਡੀ ਹੋਵੇਗਾ ਜੀ। ਇਹ ਨਿਊ ਵਰਕ ਸ਼ੋਅ ਕਰ ਰਹੇ ਹਾਂ ਆਪਾਂ। ਪੈਨਲ ਦਾ ਵਰਕ ਆ। ਪੈਨਲ ਦਾ ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਮਰਜੈਂਟਾ ਕਲਰ ਦਾ ਟੱਚ ਦਿੱਤਾ ਗਿਆ ਜੀ। ਲਾਈਟ ਗ੍ਰੀਨ, ਡਾਰਕ ਗ੍ਰੀਨ ਤੇ ਯੈਲੋ ਦਾ ਕੰਬੀਨੇਸ਼ਨ ਦਿੱਤਾ ਗਿਆ ਇਹਦੇ ਵਿੱਚ। ਘੇਰੇ ਤੇ ਤਿੰਨ ਫਲਾਰ ਆਉਣਗੇ ਜੀ। ਇਹ ਤਿੰਨੋਂ ਫਲਾਰ ਜਿਹੜੇ ਘੇਰੇ ਤੇ ਆਉਣਗੇ। ਨੇੜੇ ਤੋਂ ਫਲਾਰ ਦੀ ਜਿਹੜੀ ਫਿਨਿਸ਼ਿੰਗ ਉਹ ਚੈੱਕ ਕਰ ਸਕਦੇ ਹੋ ਤੁਸੀਂ। ਥ੍ਰੈਡ ਬਹੁਤ ਸੋਹਣਾ ਯੂਜ਼ ਕੀਤਾ ਗਿਆ ਹੈਗਾ। ਡਾਰਕ ਗ੍ਰੀਨ ਦੀਆਂ ਪੱਤੀਆਂ ਦੇ ਨਾਲ ਮਰਜੈਂਟਾ ਤੇ ਯੈਲੋ ਕਲਰ ਦੇ ਫਲਾਰ ਰੈਡੀ ਨੇ। ਇਹ ਪੈਨਲ ਵਰਕ ਹੈ। ਇਹ ਐਸਕੇ ਦਾ ਸਟੱਫ ਰਹੇਗਾ ਜੀ। ਆ ਇਹਦੀਆਂ ਸਲੀਵਸ ਦਾ ਵਰਕ ਹੈ ਜੀ ਇਹ। ਇਹ ਸਲੀਵਸ ਦਾ ਵਰਕ ਰਹੇਗਾ। ਤੁਸੀਂ ਚੈੱਕ ਕਰ ਸਕਦੇ ਹੋ। ਐਸਕੇ ਦੀ ਜਾਰਜੱਟ ਹੈ ਜਿਹੜਾ ਸਟੱਫ ਆਪਾਂ ਰੈਡੀ ਕੀਤਾਗਾ। ਐਸਕੇ ਦੀ ਚੈੱਕ ਵਾਲੀ ਜਾਰਜੱਟ ਆ। ਇਸ ਸੂਟ ਦਾ ਜਿਹੜਾ ਰੇਟ ਰਹੇਗਾ ਜੀ ਗਿਆਰਾਂ ਸੌ ਰੁਪਏ ਵਿਦ ਸ਼ਿਪਿੰਗ ਗਿਆਰਾਂ ਸੌ ਰੁਪਏ ਰਹੇਗਾ। ਨੈਕਸਟ ਹੈ ਜਿਹੜਾ ਕਿਸੇ ਸਿਸਟਰ ਦੀ ਡਿਮਾਂਡ ਤੇ ਜਰੀ ਦਾ ਵਰਕ ਹੀ ਰੈਡੀ ਕੀਤਾ ਗਿਆ ਜੀ। ਪੈਨਲ ਜਾਂਦੇ ਆ। ਗਲੇ ਦੇ ਉੱਪਰ ਹੈਵੀ ਫਲਾਵਰ ਦਾ ਵਰਕ ਦਿੱਤਾ ਗਿਆਗਾ। ਪੈਨਲ ਦਾ ਵਰਕ ਦਿੱਤਾ ਗਿਆਗਾ।
ਨੇੜੇ ਤੋਂ ਚੈੱਕ ਕਰ ਸਕਦੇ ਹੋਗੇ, ਟੋਟਲੀ ਜਰੀ ਦਾ ਵਰਕ ਦਿੱਤਾ ਗਿਆ। ਇਹ ਸੂਟ ਪਾਰਟੀ ਵੀਅਰ ਰੈਡੀ ਹੋਵੇਗਾ ਜੀ। ਹੈਵੀ ਟਾਈਪ ਦਾ ਦੁਪੱਟਾ, ਲੇਸ ਵਗੈਰਾ ਦੀ ਫਿਨਿਸ਼ਿੰਗ ਦੇ ਕੇ ਤੁਸੀਂ ਰੈਡੀ ਕਰ ਸਕਦੇ ਹੋਗੇ। ਇਹ ਵਰਕ ਆ ਜਿਹੜਾ ਤੁਸੀਂ ਥ੍ਰੈਡ ਤੇ ਵੀ ਆਰਡਰ ਕਰ ਸਕਦੇ ਹੋ, ਵੀ ਥ੍ਰੈਡ ਤੇ ਵੀ ਯੂਜ਼, ਮਤਲਬ ਥ੍ਰੈਡ ਨਾਲ ਰੈਡੀ ਹੋ ਜਾਏਗਾ। ਆਪਣੇ ਕੋਲੇ ਮੋਸਟਲੀ ਸਾਰੇ ਸਟੱਫ ਆ ਜਿਹੜੇ ਅਵੇਲੇਬਲ ਨੇ। ਤੁਸੀਂ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਜਿਹੜਾ ਸੂਟ ਆ ਉਹ ਰੈਡੀ ਕਰਵਾ ਸਕਦੇ ਹੋ। ਇਹ ਜੀ ਇਹਦੇ ਸਲੀਵਸ ਦਾ ਵਰਕ ਆ। ਬਹੁਤ ਸ਼ਾਈਨਿੰਗ ਵਾਲਾ ਸਟੱਫ ਆ, ਬਹੁਤ ਸੋਹਣਾ, ਮਤਲਬ ਪਾਰਟੀ ਵੀਅਰ ਸੂਟ ਰੈਡੀ ਹੋਵੇਗਾ ਜੀ। ਜਿਵੇਂ ਜਾਗੋ ਵਗੈਰਾ ਤੇ ਲਾਈਟਾਂ ਵਗੈਰਾ ਦੇ ਵਿੱਚ ਇਹਦੀ ਸ਼ਾਈਨਿੰਗ ਆ ਬਹੁਤ ਸੋਹਣੀ ਆਉਂਦੀ ਹੈ ਜੀ। ਇਹ ਪੈਨਲ ਦਾ ਵਰਕ ਆ। ਇਸ ਸੂਟ ਦਾ ਰੇਟ ਵੀ ਰਹੇਗਾ ਜੀ ਸਾਢੇ ਨੌ ਸੌ ਰੁਪਏ ਵਿਦ ਸ਼ਿਪਿੰਗ। ਨੈਕਸਟ ਜਿਹੜਾ ਸੂਟ ਹੈ ਜੀ, ਇਹ ਪੈਨਲ ਵਰਕ ਦੇ ਨਾਲ ਗਲੇ ਤੇ ਵਰਕ ਦਿੱਤਾ ਗਿਆ ਗਾ। ਜਰੀ ਦਾ ਟੱਚ ਦਿੱਤਾ ਗਿਆ ਗਾ ਥੋੜਾ ਥੋੜਾ ਪੈਨਲ ਵਰਕ ਤੇ ਜਰੀ ਦਾ ਟੱਚ ਦਿੱਤਾ ਗਿਆ। ਨਾਲ ਫਰੋਜ਼ੀ ਗ੍ਰੀਨ ਕਲਰ ਦਾ ਜਿਹੜਾ ਕੱਟ ਵਰਕ ਦਾ ਪੈਨਲ ਰੈਡੀ ਕੀਤਾ ਗਿਆ ਜੀ। ਗਲੇ ਦੇ ਉੱਪਰ ਕੱਟ ਵਰਕ ਦਿੱਤਾ ਗਿਆ ਗਾ ਤੇ ਨੀਚੇ ਇੱਕ ਹੈਵੀ ਫਲਾਰ ਦਿੱਤਾ ਗਿਆ ਗਾ। ਬਹੁਤ ਸੋਹਣਾ ਸੂਟ ਇਹ ਰੈਡੀ ਹੋਵੇਗਾ ਜੀ। ਇਹ ਸਰਦੀਆਂ ਦਾ ਸਟੱਫ ਆ। ਤੁਸੀਂ ਜਿਹੜਾ ਸਟੱਫ ਆ ਉਹ ਨੇੜੇ ਤੋਂ ਚੈੱਕ ਕਰ ਸਕਦੇ ਹੋ। ਚੈੱਕ ਵਾਲਾ ਸਟੱਫ ਆ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਇਹ ਪਾਇਆ ਗਾ ਜਿਹੜਾ ਸਟੱਫ ਆ। ਚੈੱਕ ਵਾਲਾ ਸਰਦੀਆਂ ਦਾ ਸਟੱਫ ਆ, ਵਿਦਆਊਟ ਲਾਈਨਿੰਗ ਬਣੇਗਾ। ਪਸ਼ਮੀਨਾ ਨਹੀਂ ਹੈਗਾ ਜੀ, ਬਹੁਤ ਲਾਈਟ weight ਆ ਇਹ ਸਟੱਫ। ਸਰਦੀਆਂ ਦਾ ਸਟੱਫ ਰਹੇਗਾ ਜੀ ਇਹ। ਤੇ ਇਹ ਇਹਦੀਆਂ ਜਿਹੜੀਆਂ ਸਲੀਵਸ ਦਾ ਵਰਕ ਆ, ਸਲੀਵਸ ਦਾ ਵਰਕ ਰਹੇਗਾ ਜੀ। ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਜਰੀ ਦੇ ਨਾਲ ਗ੍ਰੀਨ, ਯੈਲੋ ਤੇ ਵਾਈਟ ਥ੍ਰੈਡ ਯੂਜ਼ ਕੀਤਾ ਗਿਆ ਗਾ। ਤੇ ਇਹ ਇਹਦੇ ਸਲੀਵਸ ਦਾ ਵਰਕ, ਬਾਟਮ ਦਾ ਵਰਕ ਰਹੇਗਾ ਜੀ। ਇਹ ਬਾਟਮ ਦਾ ਵਰਕ ਰਹੇਗਾ। ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ। ਇਸ ਸੂਟ ਦਾ ਜਿਹੜਾ ਰੇਟ ਆ ਉਹ ਰਹੇਗਾ ਜੀ ਬਾਰਾਂ ਸੌ ਰੁਪਏ। ਬਾਰਾਂ ਸੌ ਰੁਪਏ ਇਸ ਸੂਟ ਦਾ ਰੇਟ ਰਹੇਗਾ। ਸ਼ਿਪਿੰਗ ਵਿੱਚ ਹੀ ਹੋਵੇਗੀ ਜੀ, ਕਿਸੇ ਵੀ ਸੂਟ ਦੀ ਐਕਸਟਰਾ ਸ਼ਿਪਿੰਗ ਨਹੀਂ ਲਈ ਜਾਵੇਗੀ। ਅੱਗੇ ਆ ਗਿਆ ਜੀ ਸਿਲਕ ਪਸ਼ਮੀਨੇ ਦਾ ਸਟੱਫ। ਸਿਲਕ ਪਸ਼ਮੀਨਾ ਇਹ ਡਬਲ ਟੋਨ ਰਹੇਗਾ। ਰਸਟ ਨਾਭੀ ਦੇ ਨਾਲ ਗ੍ਰੀਨ ਕਲਰ ਦਾ ਟੱਚ ਹੈ ਜੀ। ਬੈਕ ਸਾਈਡ ਦੇਖ ਸਕਦੇ ਹੋ ਤੁਸੀਂ।
ਇਹਦੇ ਵਿੱਚ ਜਰੀ ਦਾ ਟੱਚ ਦਿੱਤਾ ਗਿਆ ਜੀ, ਸ਼ਾਈਨਿੰਗ ਵਾਲਾ ਸੂਟ ਹੈ ਇਹ। ਮਿਰਰ ਵਰਕ ਵਾਲਾ ਜਿਹੜਾ ਆਪਾਂ ਪਹਿਲਾਂ ਸ਼ੋਅ ਕਰਕੇ ਹਟਿਆਂਗੇ, ਉਹ ਸੇਮ ਡਿਜ਼ਾਈਨ ਰੈਡੀ ਹੈ ਜੀ। ਡਾਰਕ ਮਹਿਰੂਨ ਕਲਰ ਦਾ ਸੂਟ ਆ ਜਿਹੜਾ ਇਹ ਰੈਡੀ ਹੋਇਆ ਹੋਇਆ। ਇਹ ਇਹਦੇ ਘੇਰੇ ਦਾ ਵਰਕ ਰਹੇਗਾ, ਘੇਰੇ ਤੇ ਦੋ ਫਲਾਵਰ ਰਹਿਣਗੇ ਤੇ ਇਹ ਇਹਦੀਆਂ ਸਲੀਵਸ ਦਾ ਵਰਕ ਹੈ ਜੀ। ਸਿਲਕ ਪਸ਼ਮੀਨਾ ਜਿਹੜਾ, ਇਹਦਾ ਜਿਹੜਾ ਰੇਟ ਰਹੇਗਾ ਉਹ ਰਹੇਗਾ ਜੀ ਸਾਢੇ ਚੌਦਾਂ ਸੌ ਰੁਪਏ ਵਿਦ ਸ਼ਿਪਿੰਗ। ਨੈਕਸਟ ਜਿਹੜਾ ਸੂਟ ਹੈ ਜੀ, ਗ੍ਰੇ ਕਲਰ ਦਾ ਸੂਟ ਹੈ ਇਹ। ਇਹਦੇ ਉੱਤੇ ਇਹ ਘੇਰੇ ਦਾ ਵਰਕ ਦਿੱਤਾ ਗਿਆ ਹੈਗਾ। ਇਹਨੂੰ ਕਾਵੀਆ ਲਾ ਕੇ ਰੈਡੀ ਕੀਤਾ ਜਾ ਸਕਦਾਗਾ। ਕਰਾਂਗੇ ਜੀ ਅਸੀਂ ਇੱਕ ਦੋ ਸੂਟ ਜਿਹੜੇ ਭੇਜਣੇ ਆਂਗੇ ਕਾਵੀਆ ਲਾ ਕੇ। ਇੱਥੋਂ ਕੱਟ ਵਰਕ ਹੋ ਜਾਏਗਾ ਤੇ ਇੱਥੇ ਕਾਵੀਆ ਲਾ ਕੇ ਸਾਰਾ ਜਾਲ ਬਣ ਜਾਏਗਾ। ਇਹ ਘੇਰੇ ਦਾ ਵਰਕ ਆ, ਘੇਰਾ ਰੈਡੀ ਕੀਤਾ ਗਿਆ ਹੈਗਾ। ਘੇਰਾ ਜਿਹੜਾ ਤੁਸੀਂ ਵੀਹ ਤੋਂ ਬਾਈ ਇੰਚ ਰੈਡੀ ਕਰ ਸਕਦੇ ਹੋਗੇ। ਇਹ ਵੀ ਸਰਦੀਆਂ ਵਾਲਾ ਬਹੁਤ ਸੋਹਣਾ ਸਟੱਫ ਹੈਗਾ, ਲਾਈਟ weight ਹੈ ਜੀ, ਬਹੁਤ ਚੈੱਕ ਵਾਲਾ ਸਟੱਫ ਰਹੇਗਾ। ਗ੍ਰੇ ਕਲਰ ਦਾ ਇਹ ਸੂਟ ਰਹੇਗਾ ਤੇ ਅੱਗੇ ਇਹ ਇਹਦੀਆਂ ਸਲੀਵਸ ਦਾ ਵਰਕ ਹੈ ਜੀ। ਇਹ ਤੇ ਵੀ ਕੱਟ ਵਰਕ ਹੋ ਸਕਦਾਗਾ। ਜੇ ਤੁਸੀਂ ਆਰਡਰ ਕਰਨਾ ਤਾਂ ਤੁਸੀਂ ਮੈਸੇਜ ਕਰਕੇ ਮਤਲਬ ਕੱਟ ਵਰਕ ਵੀ ਰੈਡੀ ਲੈ ਸਕਦੇ ਹੋਗੇ। ਵਿਦਆਊਟ ਕੱਟ ਵਰਕ ਵੀ ਇਹ ਸੂਟ ਫਿਨਿਸ਼ਿੰਗ ਵਗੈਰਾ ਲੈਸ ਦੀ ਦੇ ਕੇ ਬਹੁਤ ਸੋਹਣਾ ਰੈਡੀ ਹੋਵੇਗਾ ਜੀ। ਲਾਈਟ ਪਿੰਕ ਤੇ ਆਫ ਵਾਈਟ ਦਾ ਟੱਚ ਦਿੱਤਾ ਗਿਆ ਹੈਗਾ। ਇਸ ਸੂਟ ਦਾ ਰੇਟ ਰਹੇਗਾ ਜੀ ਬਾਰਾਂ ਸੌ ਰੁਪਏ ਵਿਦ ਸ਼ਿਪਿੰਗ। ਇਸ ਸੂਟ ਦਾ ਰੇਟ ਬਾਰਾਂ ਸੌ ਰੁਪਏ ਰਹੇਗਾ। ਸੋ ਜੇਕਰ ਤੁਸੀਂ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਸੂਟ ਰੈਡੀ ਕਰਵਾਉਣਾ, ਦਿੱਤੇ ਗਏ ਕੋਈ ਵੀ ਡਿਜ਼ਾਈਨ ਹੈ, ਸਾਡੇ Punnada Collection Instagram page ਤੇ ਮੋਸਟਲੀ ਸਾਰੇ ਡਿਜ਼ਾਈਨ ਅਵੇਲੇਬਲ ਨੇ। ਤੁਸੀਂ ਉਹ ਡਿਜ਼ਾਈਨ ਮੈਸੇਜ ਦੇ ਥਰੂ ਰੈਡੀ ਕਰਵਾ ਸਕਦੇ ਹੋ ਜੀ। ਵੀਡੀਓ ਦੇ ਲਾਸਟ ਤੱਕ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।